ਸਵਾਗਤ ਹੈ ਦਰਸ਼ਕੋ, ਤੁਸੀਂ ਦੇਖ ਰਹੇ ਹੋ Real Fact News, ਮੈਂ ਤੁਹਾਡਾ ਆਪਣਾ ਪ੍ਰਦੀਪ ਢਿੱਲੋਂ। ਮੇਰੇ ਨਾਲ ਅੱਜ ਜਿਹੜੀ ਸ਼ਖਸੀਅਤ ਕਮਲਜੀਤ ਸਿੰਘ ਜੀ ਬਰਾੜ ਸਾਹਿਬ, ਜਿਹੜੇ ਅੱਜ ਨੌਜਵਾਨ ਦਿਲਾਂ ਦੀ ਧੜਕਣ ਨੇ। ਬਰਾੜ ਸਾਹਿਬ, ਤੁਸੀਂ ਅੱਜ Real Fact News ਨੂੰ ਸਪੈਸ਼ਲ ਟਾਈਮ ਦਿੱਤਾ ਹੈ ਜੀ, ਸਭ ਤੋਂ ਵੱਡੀ ਗੱਲ ਹੈ, ਅਸੀਂ ਬਹੁਤ ਸਮੇਂ ਦੇ ਚਾਹੁੰਦੇ ਸੀ। ਬਹੁਤ ਬਹੁਤ ਧੰਨਵਾਦ ਤੁਹਾਡਾ। ਤੇ ਸੋ ਆਪਾਂ ਅੱਜ ਦੀ ਮੁਲਾਕਾਤ ਦੀ ਸ਼ੁਰੂਆਤ ਕਰੀਏ ਜੀ, ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਬਰਾੜ ਸਾਹਿਬ, ਸਮਾਂ ਹੈ ਜਿਹੜਾ ਜਿਮਨੀ ਚੋਣ ਦਾ ਸਮਾਂ ਚੱਲ ਰਿਹਾ ਹੈ, ਤਰਨ ਤਾਰਨ ਜਿਮਨੀ ਚੋਣ, ਜਿੱਥੇ ਕਿ ਭਾਈ ਸੰਦੀਪ ਸਿੰਘ ਜੀ ਦੇ ਭਰਾ ਜਿਹੜੇ ਭਾਈ ਮਨਦੀਪ ਸਿੰਘ ਜੀ, ਜਿਨ੍ਹਾਂ ਨੂੰ ਵਾਰਸ ਪੰਜਾਬ ਦੇ ਜਥੇਬੰਦੀ ਵੱਲੋਂ, ਪਾਰਟੀ ਵੱਲੋਂ ਮੈਦਾਨ 'ਚ ਉਤਾਰਿਆ ਗਿਆ। ਦੂਜੇ ਪਾਸੇ ਜੇ ਦੇਖਿਆ ਜਾਵੇ, ਆਮ ਆਦਮੀ ਪਾਰਟੀ ਸਰਕਾਰ, ਉਹਨਾਂ ਦੀ ਵੀ ਜਿਹੜੀ ਸ਼ਾਖ ਹੈ ਉਹ ਦਾਅ ਤੇ ਲੱਗੀ ਹੋਈ ਹੈ, ਪੂਰਾ ਜ਼ੋਰ ਲੱਗ ਰਿਹਾ, ਸਾਰੀਆਂ ਪਾਰਟੀਆਂ ਇਸ ਸਮੇਂ ਪੂਰਾ ਜ਼ੋਰ ਲਾ ਰਹੀਆਂ। ਕਿਵੇਂ ਲੱਗਦਾ ਤੁਸੀਂ ਲੰਮੇ ਸਮੇਂ ਤੋਂ ਜਿਹੜਾ ਸਿਆਸਤ ਨੂੰ ਸਮਝਦੇ ਹੋ, ਘੋਖਿਆ, ਤੇ ਤਰਨ ਤਾਰਨ ਦੇ ਲੋਕ ਕਿਵੇਂ ਲੱਗ ਰਿਹਾ ਇਸ ਵਾਰ ਉਹਨਾਂ ਦਾ ਰੂਪ ਮੂਡ?
ਵੱਡੀ ਗੱਲ ਹੈ ਵੀ ਚੋਣ ਮਾਝੇ 'ਚ ਹੋ ਰਹੀ ਆ,
ਹੂੰ
ਤੇ ਉਸ ਤੋਂ ਵੱਡੀ ਗੱਲ ਹੈ ਕਿ ਮਾਝੇ ਵਾਲਿਆਂ ਦੀ ਅਣਖ ਨੂੰ ਵਗਾਰਤਾ ਲੀਡਰਾਂ ਨੇ।
ਜੀ ਹੂੰ
ਅਣਖ ਨੂੰ ਵਗਾਰਿਆ ਤੇ ਪੰਜਾਬੀਆਂ ਦੀ ਨੂੰ, ਉਸ ਤੋਂ ਬਾਅਦ ਸਿੱਖਾਂ ਦੀ ਨੂੰ, ਉਹ ਤੋਂ ਅੱਗੇ ਮਝੈਲਾਂ ਦੀ ਨੂੰ।
ਹੂੰ
ਤੇ ਜਦੋਂ ਅਣਖ ਤੇ ਵਾਰ ਕਰਦੇ ਆ ਨਾ, ਤਾਂ ਫਿਰ ਝੱਲਦਾ ਨਹੀਂ ਪੰਜਾਬ, ਪੰਜਾਬ ਦਾ ਕੋਈ ਵੀ ਖਿੱਤਾ ਹੋਵੇ।
ਹੂੰ
ਇਹ ਤਾਂ ਮਝੈਲ ਤਾਂ ਜੁਝਾਰੂ ਨੇ ਬੜੇ, ਇਹ ਤਾਂ ਗੁਰੂ ਸਾਹਿਬਾਨਾਂ ਦੇ ਨਾਲ ਤਲਵਾਰਾਂ ਲੈ ਕੇ ਉਹਨਾਂ ਦੇ ਨਾਲ ਜੰਗਾਂ ਯੁੱਧਾਂ ਦੇ ਵਿੱਚ ਸ਼ਾਮਲ ਹੁੰਦੇ ਰਹੇ ਵੱਡੀ ਪੱਧਰ ਤੇ, ਬਾਬਾ ਬੰਦਾ ਸਿੰਘ ਬਹਾਦਰ ਦੇ ਨਾਲ ਸਾਥੀ ਬਣੇ ਆ।
ਹੂੰ
ਤੇ ਇਹ ਤਾਂ ਜੁਝਾਰੂ ਨੇ, ਇਹਨਾਂ ਨੂੰ ਪਿਆਰ ਨਾਲ ਤਾਂ ਇਹਨਾਂ ਦੀ ਭਾਵੇਂ ਧੌਣ ਵੱਢ ਲਓ, ਤੇ ਜੇ ਤੁਸੀਂ ਕਹੋ ਅਸੀਂ ਇਹਨਾਂ ਨੂੰ ਦਬਕਾ ਮਾਰ ਕੇ, ਅਸੀਂ ਇਹਨਾਂ ਨੂੰ ਧਮਕੀ ਦੇ ਕੇ, ਇਹਨਾਂ ਨੂੰ ਡਰਾ ਕੇ ਵੋਟਾਂ ਲੈ ਲਾਂਗੇ, ਇਹ ਸੰਭਵ ਹੀ ਨਹੀਂ ਹੋ ਸਕਦਾ ਕਦੇ।
ਹੂੰ ਤੁਸੀਂ ਜਿਵੇਂ ਦਬਕੇ ਦੀ ਗੱਲ ਕੀਤੀ ਹੈ, ਇੱਕ ਬਿਆਨ ਆਇਆ ਕਾਂਗਰਸ ਦੇ ਮੌਜੂਦਾ ਪ੍ਰਧਾਨ ਰਾਜਾ ਵੜਿੰਗ ਜੀ, ਉਹਨਾਂ ਨੇ ਇੱਕ ਬਿਆਨ ਦਿੱਤਾ ਹੈ ਕਿ ਖਾਲਿਸਤਾਨ ਬਾਰੇ, ਉਹ ਕਹਿੰਦੇ ਕਿ ਜਿਹੜਾ ਤਰਨ ਤਾਰਨ ਦੇ ਲੋਕਾਂ ਨੇ ਤੈਅ ਕਰਨਾ ਕਿ ਤੁਹਾਨੂੰ ਹਿੰਦੁਸਤਾਨ ਚਾਹੀਦਾ ਜਾਂ ਖਾਲਿਸਤਾਨ ਚਾਹੀਦਾ। ਇਸ ਸੰਵੇਦਨਸ਼ੀਲ ਸਮੇਂ ਤੇ ਅਜਿਹਾ ਬਿਆਨ ਆਉਣਾ, ਕੀ ਦੇਖਦੇ ਹੋ?
ਇਹ ਚਲੋ ਤੁਸੀਂ ਜ਼ਿਕਰ ਕਰ ਲਿਆ, ਮੈਂ ਚਾਹੁੰਦਾ ਨਹੀਂ ਸੀ ਇਹੋ ਜਿਹੇ ਬੰਦੇ ਦੀ ਗੱਲ ਕਰਦੇ ਆਪਾਂ, ਤੁਸੀਂ ਗੱਲ
ਤੁਹਾਡੇ ਫਿਰ ਵੀ ਪੁਰਾਣੇ ਪਾਰਟੀ ਦੇ ਸਾਥੀ ਨੇ।
ਚਲੋ ਠੀਕ ਹੈ ਸਾਥੀ, ਜਦੋਂ ਸੋਚ ਦੇ ਵਿੱਚ ਖੜੋਤ ਆ ਜਾਏ, ਜਦੋਂ ਸੋਚ ਵਗਦੇ ਪਾਣੀ ਦੀ ਥਾਂ ਤੇ ਖੜੇ ਛੱਪੜ ਵਰਗੀ ਹੋ ਜੇ, ਫਿਰ ਮੁਸ਼ਕ ਮਾਰੂਗਾ ਤੁਹਾਡੀ ਸੋਚ ਚੋਂ। ਇਹ ਮਾਨਸਿਕਤਾ ਗੰਦੀ ਇਹਨਾਂ ਲੋਕਾਂ ਦੀ। ਇਹ ਬਿਆਨ ਜਿਹੜਾ ਨਾ, ਇਹ ਭਾਜਪਾ ਦਾ ਤੇ ਆਰਐਸਐਸ ਦਾ ਬਿਆਨ।
ਹੂੰ
ਆਉਣ ਵਾਲੇ ਦਿਨਾਂ 'ਚ ਇਹੀ ਕਾਂਗਰਸ ਦਾ ਪ੍ਰਧਾਨ ਤੁਹਾਨੂੰ ਭਾਜਪਾ ਦੇ ਵੱਲੋਂ ਬੁਲਾਰਾ ਬਣਿਆ ਹੋਇਆ ਦਿਸੂਗਾ।
ਅੱਛਾ।
ਇਹ ਇਹ ਸੰਕੇਤ ਨੇ ਬਿਆਨਾਂ ਦੇ।
ਹੂੰ। ਹੂੰ
ਇਹ ਈਡੀ ਤੋਂ ਡਰਦੇ ਦਾ, ਇਹ ਇਹ ਸੀਬੀਆਈ ਤੋਂ ਡਰਦੇ ਦਾ ਬਿਆਨ ਆ, ਜਿੱਥੇ ਇੱਕ ਪਾਸੇ ਸਮੁੱਚੀ ਕਾਂਗਰਸ ਪੀ ਚਿਦੰਬਰਮ ਵਰਗੇ ਇੰਦਰਾ ਗਾਂਧੀ ਦੀ ਉਸ ਗਲਤ ਕਾਰਵਾਈ ਨੂੰ, ਗਲਤ ਹਰਕਤ ਨੂੰ ਨਿੰਦ ਰਹੇ ਆ, ਤੇ ਦੂਜੇ ਪਾਸੇ ਕਾਂਗਰਸ ਦੇ ਪੰਜਾਬ ਦੇ ਪ੍ਰਧਾਨ ਵੱਲੋਂ ਇਹੋ ਜਿਹਾ ਬਿਆਨ ਜਿਹੜਾ ਪੰਜਾਬੀਆਂ ਦੇ ਵਿੱਚ ਜਿਹੜਾ ਭਾਈਚਾਰੇ ਨੂੰ ਤੋੜਨ ਵਾਲਾ ਬਿਆਨ ਕਹਿ ਸਕਦੇ ਹਾਂ।
ਹੂੰ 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 ਹੂੰ
ਮਤਲਬ ਹਿੰਦੂ ਸਿੱਖਾਂ ਦੇ ਵਿੱਚ ਪਾੜਾ। ਖਾਲਿਸਤਾਨ ਸ਼ਬਦ ਦੀ ਪਰਿਭਾਸ਼ਾ ਸਮਝ ਪਹਿਲਾਂ ਕਾਕਾ।
ਹੂੰ
ਖਾਲਿਸਤਾਨ ਦਾ ਮਤਲਬ ਕੀ ਆ? ਖਾਲਸ ਧਰਤੀ।
ਹੂੰ ਸ਼ੁੱਧ।
ਖਾਲਸ ਦਾ ਮਤਲਬ ਸ਼ੁੱਧ, ਪਿਓਰ ਧਰਤੀ, ਜਿੱਥੇ ਕਿਸੇ ਨਫ਼ਰਤ ਵਾਲੇ ਲਈ ਥਾਂ ਹੀ ਨਹੀਂ।
ਜੀ ਹੂੰ
ਤੇਰੇ ਵਰਗਿਆਂ ਲਈ ਜਿਹੜੇ ਰਿੰਗ ਰਿੰਗ ਬੋਲਦੇ ਆ, ਜਿਹੜੇ ਆਵਾਜ਼ ਹੀ ਕਿਸੇ ਦੀ ਉਧਾਰੀ ਲੈ ਕੇ ਬੋਲਦੇ ਆ ਜਾਂ ਸਟਾਈਲ ਹੀ ਕਿਸੇ ਦਾ ਲੈ ਕੇ ਬੋਲਦੇ ਆ, ਉਹਨਾਂ ਲੋਕਾਂ ਲਈ ਇਹ ਸਮਝ ਤੋਂ ਪਰੇ ਦੀ ਗੱਲ ਹੈ।
ਹੂੰ
ਅਸੀਂ ਰਾਜ ਕੀਤਾ ਹੋਇਆ ਹੈ ਖਾਲਸੇ ਦਾ।
ਹੂੰ
ਖਾਲਿਸਤਾਨ ਹੁੰਦਾ ਸੀ ਕਿਸੇ ਵੇਲੇ।
ਜੀ
ਚਾਲੀ ਵਰੇ ਰਾਜ ਰਿਹਾ ਮਹਾਰਾਜਾ ਰਣਜੀਤ ਸਿੰਘ ਦਾ, ਉਹਦੇ ਚ ਸਾਰੇ ਹੀ ਅਸੀਂ ਰਲ ਕੇ ਰਹਿੰਦੇ ਸੀ।
ਜੀ
ਕਦੇ ਕਿਸੇ ਹਿੰਦੂ ਨੂੰ, ਕਦੇ ਮੁਸਲਮਾਨ ਨੂੰ, ਕਦੇ ਕਿਸੇ ਹੋਰ ਧਰਮ ਦੇ ਬਾਸ਼ਿੰਦੇ ਨੂੰ ਖਤਰਾ ਹੀ ਨਹੀਂ ਹੋਇਆ।
ਸਭ ਤੋਂ ਖੁਸ਼ਹਾਲ ਰਾਜ ਮੰਨਿਆ ਗਿਆ ਜਿਹੜਾ ਹੁਣ।
ਬਸ ਤੇ ਜਿਸ ਰਾਜ ਦੇ ਵਿੱਚ ਜੇਲ੍ਹ ਹੈ ਨਹੀਂ ਸੀ, ਕ੍ਰਾਈਮ ਹੈ ਨਹੀਂ ਸੀ, ਕਿੱਡੀ ਵੱਡੀ ਗੱਲ ਆ।
ਹੂੰ ਹੂੰ ਜੀ ਜੀ ਜੀ
ਜੇ ਜੇਲ੍ਹਾਂ ਤਾਂ ਬਣਨਗੀਆਂ ਜੇ ਕ੍ਰਾਈਮ ਹੋਊਗਾ, ਤੇ ਜੇ ਕ੍ਰਾਈਮ ਹੀ ਹੈ ਨਹੀਂ, ਅਸੀਂ ਤਾਂ ਉਹ ਕਰਕੇ ਵਿਖਾਇਆ ਹੋਇਆ।
ਹੂੰ ਹੂੰ
ਤੁਸੀਂ ਜਿਸ ਰਾਜ ਭਾਗ ਦੀ ਤੁਸੀਂ ਮੰਗ ਕਰਦੇ ਹੋ ਨਾ ਹਿੰਦੁਸਤਾਨ ਦੀ, ਤੇ ਉਸੇ ਰਾਜ ਭਾਗ ਦੀ ਮੰਗ ਭਾਜਪਾ ਤੇ ਆਰਐਸਐਸ ਕਰਦੀ ਆ ਰਹੀ ਹੈ ਲੰਬੇ ਸਮੇਂ ਤੋਂ ਕਿ ਇਹਨੂੰ ਹਿੰਦੁਸਤਾਨ ਬਣਾਉਣਾ।
ਜੀ ਹਿੰਦੁਸਤਾਨ ਹੂੰ
ਇਹ ਫੁੱਲਾਂ ਦਾ ਗੁਲਦਸਤਾ ਹੈ, ਇਹਦੇ ਚ ਵੱਖ-ਵੱਖ ਭਾਸ਼ਾਵਾਂ, ਵੱਖੋ ਵੱਖਰੀ ਕਿਸਮ ਦੇ ਫੁੱਲ ਇੱਕ ਗੁਲਦਸਤੇ 'ਚ ਲੱਗੇ ਹੁੰਦੇ ਤੇ ਗੁਲਦਸਤਾ ਸ਼ੋਭਦਾ ਹੈ।
ਹੂੰ ਹੂੰ ਜੀ
ਤੇ ਜੇ ਤੁਸੀਂ ਚਾਹੋ ਵੀ ਅਸੀਂ ਸਾਰੀਆਂ ਭਾਸ਼ਾਵਾਂ ਖਤਮ ਕਰਕੇ, ਸਾਰਿਆਂ ਦੀ ਪਛਾਣ ਹੋਂਦ ਖਤਮ ਕਰਕੇ ਇੱਕ ਰਾਸ਼ਟਰ ਬਣਾਉਣਾ, ਇਹ ਸੰਭਵ ਨਹੀਂ।
ਹੂੰ
ਇਹਦੇ 'ਚ ਇਹ ਵੀ ਦੇਖਣਾ ਪੈਣਾ ਹੈ ਨਾ ਵੀ ਜਿਨ੍ਹਾਂ ਨੂੰ ਤੂੰ ਟਾਰਗੇਟ ਕਰ ਰਹੇ ਹੋ ਤੁਸੀਂ, ਇਹ ਬਚਿਆ ਮੁਲਕ ਉਹਨਾਂ ਕਰਕੇ ਹੀ ਆ।
ਜੀ ਹੂੰ
ਜਿਹੜੇ ਕਹਿੰਦੇ ਆ ਨਾ ਵੀ ਅਸੀਂ ਖਾਲਸੇ ਦੀ ਧਰਤੀ ਦੁਬਾਰਾ ਬਣਾਉਣੀ ਆ, ਜਿਸ ਧਰਤੀ ਤੇ ਮੁਸਲਮਾਨ ਵੀ ਵਜ਼ੀਰ ਹੋਣਗੇ, ਜਿਸ ਧਰਤੀ ਤੇ ਹਿੰਦੂ ਵੀ ਵਜ਼ੀਰ ਹੋਣਗੇ, ਜਿਸ ਧਰਤੀ ਤੇ ਸਾਨੂੰ ਸਭ ਨੂੰ ਮਾਣ ਹੋ ਪਹਿਲਾਂ ਵਾਂਗੂ।
ਜੀ ਜੀ
ਚਾਲੀ ਵਰਿਆਂ ਦੇ ਵਿੱਚ ਫਕੀਰ ਅਜੀਜ਼ੁਦੀਨ ਮੁਸਲਮਾਨ, ਮਿਸਰ ਦੀਵਾਨ ਚੰਦ ਹਿੰਦੂ, ਇਹ ਸਾਰੇ ਵਜ਼ਾਰਤ ਦੇ ਵਿੱਚ ਸੀ, ਵੱਡੇ ਰੁਤਬੇ ਵੱਡੇ ਰੁਤਬੇ ਵੱਡੇ ਰੁਤਬੇ ਤੇ ਸੀ।
ਹੂੰ ਔਰ ਕਰਕੇ ਵਿਖਾ ਚੁੱਕੇ ਆ ਪਹਿਲਾਂ, ਇਹ ਹੋ ਚੁੱਕੇ ਆ। ਜੀ
ਕਾਕਾ, ਤੁਸੀਂ ਇਹ ਚੀਜ਼ਾਂ, ਇਹ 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 ਰਾਜ ਭਾਗ, ਇਹਦਾ ਕਨਸੈਪਟ ਖਾਲਸੇ ਦੇ ਰਾਜ ਭਾਗ ਦਾ ਅਕਾਲੀ ਦਲ ਵਾਲੇ, ਆ ਬਾਦਲ ਗੈਂਗ ਜਾਂ ਝਾੜੂ ਵਾਲੇ, ਜਾਂ ਉਸ ਤੋਂ ਪਹਿਲਾਂ ਕੈਪਟਨ ਅਮਰਿੰਦਰ ਸਿੰਘ ਰਿਹਾ, ਤੁਸੀਂ ਉਸ ਸੱਤਾ 'ਚ ਰਹੇ ਹੋ, ਤੁਸੀਂ ਦਿੰਦੇ ਰਾਜ ਹੋ।
ਹੂੰ। ਹੂੰ ਜੀ
ਤੁਸੀਂ ਬਿਨਾਂ ਕਿਸੇ ਦੇ ਵਿਤਕਰੇ ਤੋਂ, ਬਿਨਾਂ ਕਿਸੇ ਪੱਖਪਾਤ ਤੋਂ ਲੋਕਾਂ ਦਾ ਕੰਮ ਕਰਦੇ, ਤੇ ਲੋਕਾਂ ਦੇ ਮੂੰਹ ਦੇ ਉੱਤੇ ਗੱਲ ਰਵੇ ਹੀ ਨਾ, ਲੋਕ ਮੰਗਣ ਹੀ ਨਾ ਇਹ ਚੀਜ਼।
ਹੂੰ ਜੀ। ਹੂੰ।
ਤੁਸੀਂ ਘਾਟਾਂ ਛੱਡੀਆਂ ਕਰਕੇ ਲੋਕ ਇਹ ਆਪਦਾ ਰਾਜ ਭਾਗ ਮੰਗਦੇ ਆ। ਤੁਸੀਂ ਆਪਦੇ ਰਾਜ ਭਾਗ ਦੇ ਵਿੱਚ ਆਪਦਾ ਕੋਈ ਕੰਮ ਤਾਂ ਗਿਣਾਓ ਨਾ ਕਿ ਅਸੀਂ ਮੰਤਰੀ ਰਹੇ ਹਾਂ, ਅਸੀਂ ਅਹੁਦਿਆਂ ਤੇ ਰਹੇ ਹਾਂ, ਅਸੀਂ ਆਹ ਕਾਰਜ ਕੀਤਾ ਪੰਜਾਬ ਲਈ।
ਹੂੰ ਜੀ
ਜੇ ਤੁਸੀਂ ਕੁਝ ਕੀਤਾ ਹੁੰਦਾ ਤੇ ਆਹ ਦਿੱਲੀ ਦੇ ਦਿੱਲੀ ਦੇ ਦਲਾਲ ਪੰਜਾਬ ਦੀ ਸੱਤਾ ਤੇ ਕਾਬਜ ਨਾ ਹੁੰਦੇ।
ਹੂੰ।
ਇਹ ਮਿਹਰਬਾਨੀਆਂ ਤੁਹਾਡੀਆਂ ਜਿਹੜੇ ਵਜ਼ਾਰਤਾਂ 'ਚ ਰਹੇ ਹੋ।
ਤੁਸੀਂ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕੀਤੀ ਹੈ। ਸ਼੍ਰੋਮਣੀ ਅਕਾਲੀ ਦਲ ਵੀ ਇਸ ਸਮੇਂ ਜਿਹੜਾ ਆਪਣੀ ਜਿਹੜਾ ਹੋਂਦ ਬਚਾਉਣ ਲਈ ਹੱਥ ਪੈਰ ਮਾਰ ਰਿਹਾ ਹੈ ਤਰਨ ਤਾਰਨ ਦੇ ਵਿੱਚ, ਔਰ ਉੱਥੇ ਉਹਨਾਂ ਨੇ ਜਿਹੜਾ ਇੱਕ ਆਵਾਜ਼ ਉਠਾਈ ਹੈ ਕਿ ਧਰਮੀ ਫੌਜੀ ਦੇ ਪਰਿਵਾਰ ਚੋਂ ਅਸੀਂ ਜਿਹੜੀ ਟਿਕਟ ਦਿੱਤੀ ਹੈ, ਔਰ ਇਸ ਇਹ ਇਸੇ ਜਿਹੜਾ ਸਵਾਲ ਤੇ ਉਹ ਵੋਟ ਮੰਗ ਰਹੇ ਆ। ਕਿਵੇਂ ਲੱਗਦਾ?
ਸ਼੍ਰੋਮਣੀ ਅਕਾਲੀ ਦਲ ਆਪਦੀ ਹੋਂਦ ਨਹੀਂ ਬਚਾ ਰਿਹਾ, ਇਹ ਬਾਦਲ ਗੈਂਗ ਆਪਦੀ ਹੋਂਦ ਬਚਾਉਣ ਦੀ ਲੜਾਈ ਲੜ ਰਿਹਾ।
ਜੀ।
ਸ਼੍ਰੋਮਣੀ ਅਕਾਲੀ ਦਲ, ਆੜੇ ਵਾਲੇ ਅਕਾਲੀ ਦਲ ਨੂੰ ਤਾਂ ਲੋਕ ਅੱਜ ਵੀ ਉਡੀਕਦੇ ਆ ਵੀ ਆੜੇ ਵਾਲਾ ਅਕਾਲੀ ਕੋਈ ਮੂਹਰੇ ਲੱਗੇ ਤੇ ਅਸੀਂ ਉਹਦਾ ਸਾਥ ਦਈਏ, ਅਸੀਂ ਉਹਦੇ ਨਾਲ ਤੁਰੀਏ।
ਹੂੰ ਜੀ
ਇਹ ਆੜਾ ਕੱਟ ਕੇ ਕੱਕੇ ਵਾਲੇ ਅਕਾਲੀ ਦਲ, ਇਹ ਕਾਲੀ ਦਾਲ ਆ ਬਾਦਲਾਂ ਦੀ ਜਿਹੜੀ, ਤੇ ਇਹ ਆਪਦੇ ਆਪ ਨੂੰ ਆਪਦੀ ਹੋਂਦ ਬਚਾਉਣ ਲਈ ਹੰਭਲਾ ਮਾਰ ਰਹੇ ਆ।
ਹੂੰ ਹੂੰ ਤੁਹਾਨੂੰ ਲੱਗਦਾ ਕਿ ਜਿਹੜਾ ਹੜ੍ਹ ਪੀੜਤਾਂ ਲਈ ਜਿਹੜੇ ਨੋਟ ਵੰਡ ਕੇ ਤੇ ਦੁਬਾਰਾ ਲੋਕਾਂ ਦੇ ਦਿਲਾਂ 'ਚ ਜਗ੍ਹਾ ਬਣਾਈ ਜਾ ਸਕਦੀ ਹੈ?
ਤੇ ਨੋਟ ਕਿੱਥੋਂ ਵੰਡੇ ਆ? ਇਹ ਤਾਂ ਨਾਲ ਦੀ ਨਾਲ ਉਹ ਕਮੇਟੀ ਵਾਲਿਆਂ ਨੇ, ਗੁਰੂ ਘਰ ਵਾਲਿਆਂ ਨੇ ਖੁਲਾਸਾ ਕੀਤਾ ਤਾਂ ਹੈ ਕਿ ਸਾਡੇ ਕੋਲੋਂ ਲੈ ਕੇ ਗਏ ਨੇ ਰਾਸ਼ਨ ਸਾਨੂੰ ਆਰਡਰ, ਉਹ ਵੀ ਤੁਸੀਂ ਜੇਬ ਚੋਂ ਨਹੀਂ ਦੇ ਸਕਦੇ।
ਜੀ ਹੂੰ ਹੂੰ
ਜਿਹੜੇ ਲੋਕ ਆਪਦੇ ਪਰਿਵਾਰਕ ਮੈਂਬਰ ਦੀ ਮੌਤ ਤੇ ਆਪਦੇ ਘਰੋਂ ਲੰਗਰ ਵੀ ਨਾ ਖਵਾ ਸਕਣ ਸੰਗਤਾਂ ਨੂੰ, ਬੀਬੀ ਸੁਰਿੰਦਰ ਕੌਰ ਬਾਦਲ ਚਲੋ ਉਹ ਸੰਸਾਰ ਤੋਂ ਚਲੇ ਗਏ ਨੇ ਯਾਰ, ਮਨਪ੍ਰੀਤ ਸਿੰਘ ਬਾਦਲ ਨੇ ਜ਼ਿਕਰ ਕੀਤਾ, ਲੰਗਰ ਸ਼੍ਰੋਮਣੀ ਕਮੇਟੀ ਨੇ ਲਾਇਆ।
ਹੂੰ ਹੂੰ
ਜਿਹੜਾ ਆਪਦੇ ਮਾਂ ਮਰੀ ਦੇ ਉੱਤੇ ਆਪਦੇ ਘਰ ਦੇ ਵਿੱਚੋਂ ਦਾਨ ਪੁੰਨ ਨਹੀਂ ਕਰ ਸਕਦਾ, ਸੰਗਤ ਨੂੰ ਲੰਗਰ ਪਾਣੀ ਨਹੀਂ ਛਕਾ ਸਕਦਾ, ਉਹਦੇ ਤੋਂ ਤੁਸੀਂ ਪੰਜਾਬ ਦੇ ਭਲੇ ਦੀ ਆਸ ਕਿਵੇਂ ਰੱਖ ਸਕਦੇ ਹੋ?
ਹੂੰ
ਕੁਛ ਕਰ ਲੈਣ, ਜਿਨ੍ਹਾਂ ਲੋਕਾਂ ਨੇ ਗੁਰੂ ਨੂੰ ਪਿੱਠ ਵਿਖਾਈ ਆ ਉਹਨਾਂ ਦਾ ਕੁਛ ਨਹੀਂ ਰਹਿੰਦਾ। ਇਹਨਾਂ ਨੇ ਗੁਰੂ ਨਾਲ ਮੱਥਾ ਲਾ ਲਿਆ, ਇਹਨਾਂ ਦੀਆਂ ਸੱਤ ਪੀੜ੍ਹੀਆਂ ਦਾ ਕੁਛ ਨਹੀਂ ਬਣਨਾ। ਦੂਜੀ ਗੱਲ, ਤੁਸੀਂ ਧਰਮੀ ਫੌਜੀਆਂ ਦੀ ਗੱਲ ਕੀਤੀ ਹੈ, ਵਧੀਆ ਸਵਾਲ ਹੈ। ਧਰਮੀ ਫੌਜੀਆਂ ਦਾ ਬਹੁਤ ਸਤਿਕਾਰ ਆ, ਬੜੇ ਪੂਜਣਯੋਗ ਨੇ। ਮੈਨੂੰ ਹਮੇਸ਼ਾ ਇਹ ਮਿਲਦੇ ਰਹਿੰਦੇ ਨੇ ਧਰਨਿਆਂ ਮੁਜ਼ਾਹਰਿਆਂ 'ਚ, ਬਹਿਬਲ ਕਲਾਂ, ਬਰਗਾੜੀ ਮੋਰਚਿਆਂ ਦੇ ਵਿੱਚ ਸਾਨੂੰ ਮਿਲਦੇ ਰਹੇ। ਮੈਂ ਤਾਂ ਬਹੁਤ ਐ ਸਿਰ ਝੁਕਾ ਕੇ ਉਹਨਾਂ ਦਾ ਸਤਿਕਾਰ ਕਰਦਾ ਜਿਨ੍ਹਾਂ ਨੇ ਬੈਰਕਾਂ ਛੱਡੀਆਂ ਸੀ।
ਜੀ ਜੀ।
ਬੈਰਕਾਂ ਛੱਡੀਆਂ ਕਿਹਦੇ ਕਹਿਣ ਤੇ ਸੀ, ਇਹ ਗੱਲ ਸਮਝਣ ਦੀ ਲੋੜ ਹੈ। ਬੈਰਕਾਂ ਛੱਡੀਆਂ ਸੀ ਆਹੀ ਬਾਦਲਾਂ ਨੇ ਕਿਹਾ ਸੀ ਉਦੋਂ ਕਿ ਬੈਰਕਾਂ ਛੱਡਣੀਆਂ ਚਾਹੀਦੀਆਂ, ਛੱਡ ਦਿਓ ਜੀ, ਇਹਨਾਂ ਨੂੰ ਨੌਕਰੀਆਂ ਨਹੀਂ ਕਰਨੀਆਂ ਚਾਹੀਦੀਆਂ।
ਹੂੰ
ਤਾਂ ਉਹ ਆਪਦੀਆਂ ਬੈਰਕਾਂ ਛੱਡ ਕੇ ਆ ਗਏ ਤਾਂ ਉਹਨਾਂ ਨੂੰ ਨੌਕਰੀਆਂ ਤੋਂ, ਪੈਨਸ਼ਨਾਂ ਤੋਂ, ਸਾਰੇ ਸਾਰੀਆਂ ਸਹੂਲਤਾਂ ਤੋਂ ਵਾਂਝੇ ਕਰਤਾ ਸਰਕਾਰ ਨੇ ਕਿ ਇਹ ਬਾਗੀ ਨੇ ਜੀ, ਤੇ ਪਰ ਅੱਜ ਤੱਕ ਬਾਦਲ ਦਾ ਪਰਿਵਾਰ ਜਾਂ ਉਹਦੇ ਰਿਸ਼ਤੇਦਾਰ ਜਿਹੜੇ ਆਲੇ ਦੁਆਲੇ ਜਾਂ ਉਹਦੇ ਮਗਰ ਜਿਹੜੇ ਹੁਣ ਟਾਊਂ ਟਾਊਂ ਕਰਦੇ ਆ, ਪ੍ਰਚਾਰ ਕਰਦੇ ਆ, ਉਹ ਦੱਸਣ ਵੀ ਅੱਜ ਤੱਕ ਕਿਸੇ ਇੱਕ ਧਰਮੀ ਫੌਜੀ ਦੀ ਬਾਂਹ ਫੜੀ ਹੋਵੇ ਇਸ ਲਾਣੇ ਨੇ, ਬਾਦਲ ਕੇ ਪਰਿਵਾਰ ਨੇ।
ਬਾਗੀ ਹੋ। ਹੂੰ
ਇੱਕ ਦਿਨ ਧਰਮੀ ਫੌਜੀਆਂ ਦੀ ਇੱਕ ਜਥੇਬੰਦੀ ਬਣੀ ਆ, ਉਹਨਾਂ ਨੂੰ ਸੱਦ ਕੇ ਮੈਂ ਤੁਹਾਨੂੰ ਨੰਬਰ ਦੇਵਾਂਗਾ, ਤੁਸੀਂ ਉਹਨਾਂ ਦੀ ਇੰਟਰਵਿਊ ਕਰਨੀ ਆ।
ਜੀ।
ਤੁਸੀਂ ਉਹਨਾਂ ਨੂੰ ਪੁੱਛਣਾ ਵੀ ਦੱਸੋ ਅੱਜ ਤੱਕ ਬਾਦਲ ਤੁਹਾਨੂੰ ਮਿਲਿਆ ਵੀ ਆ?
ਹੂੰ
ਯਾਰ ਉਹਨਾਂ ਨੂੰ ਮਿਲਿਆ ਵੀ ਨਹੀਂ। ਇਹ ਤਾਂ ਬੇਅਦਬੀ ਦੀ ਜਾਂਚ ਹੋ ਗਈ, ਜਿਹੜਿਆਂ ਬੰਦਿਆਂ ਨੇ ਜਸਟਿਸ ਰਣਜੀਤ ਸਿੰਘ ਆਪ ਕਮਿਸ਼ਨ ਬਣਾਇਆ, ਆਪ ਜਾਂਚ ਕਰਵਾਈ, ਉਹਦੀ ਜਾਂਚ ਰਿਪੋਰਟ ਨਹੀਂ ਫੜੀ ਇਹਨਾਂ ਨੇ।
ਬਿਲਕੁਲ,
ਇਹ ਸਿੱਖ ਧਰਮ ਦੇ ਕਿੱਥੋਂ ਲੰਬਰਦਾਰ ਬਣੇ ਫਿਰਦੇ ਨੇ ਇਹ। ਫਿਰ ਇਹ ਗੱਲ ਕਰਦੇ ਸੀਗੇ ਸਤਾਨਵੇਂ ਜਦੋਂ ਸੱਤਾ 'ਚ ਆਇਆ ਸੀ ਬਾਦਲ ਲਾਣਾ, ਉਦੋਂ ਇਹ ਗੱਲ ਕਹਿ ਕੇ ਆਇਆ ਸੀ ਕਿ ਜਿਹੜੀਆਂ ਜਾਂ ਜਿੰਨੇ ਵੀ ਪੁਲਿਸ ਅਫਸਰਾਂ ਨੇ ਇਹ ਜਿਹੜੀਆਂ ਜਿਹੜੇ ਕਤਲ ਕੀਤੇ ਆ ਜਿਹਨੂੰ ਕਹਿ ਸਕਦੇ ਆ ਆਪਾਂ ਝੂਠੇ ਪੁਲਿਸ ਮੁਕਾਬਲੇ ਬਣਾਏ ਆ, ਉਹਨਾਂ ਸਾਰਿਆਂ ਦੀ ਜਾਂਚ ਕਰਕੇ ਰਿਪੋਰਟ ਲੈ ਕੇ ਉਹਨਾਂ ਨੂੰ ਸਜ਼ਾਵਾਂ ਦੇਵਾਂਗੇ।
ਜੀ,
ਇੱਥੋਂ ਤੱਕ ਕਿ ਭਾਈ ਗੁਰਦੇਵ ਸਿੰਘ ਕੌਂਕੇ ਜਥੇਦਾਰ ਸਾਹਿਬ ਸਾਡੇ ਬੜੇ ਸਤਿਕਾਰਯੋਗ ਨੇ, ਉਸ ਪਰਿਵਾਰ ਦੀ ਵੀ ਗੱਲ ਸੀ ਵੀ ਉਹਨਾਂ ਦੇ ਕਤਲ ਦੀ ਵੀ ਜਾਂਚ ਹੋ। ਜਦੋਂ ਜੀ ਜਾਂਚ ਕਰ ਲਈ, ਜਦੋਂ ਜਾਂਚ ਹੋ ਗਈ ਤੇ ਜਦੋਂ ਜਾਂਚ ਰਿਪੋਰਟ ਲੈ ਕੇ ਨਹੀਂ, ਹਜੇ ਤਾਂ ਦੇਖੋ ਤੁਸੀਂ, ਜਦੋਂ ਜਾਂਚ ਰਿਪੋਰਟ ਲੈ ਕੇ ਇਸ ਤੁਸੀਂ ਸਰਦਾਰ ਗੁਰਤੇਜ ਸਿੰਘ ਆਈਏਐਸ ਰਿਟਾਇਰਡ ਨੇ, ਬੜੇ ਸ਼ਰਧਾਵਾਨ ਸਿੱਖ ਵੀ ਨੇ ਉਹ, ਮਤਲਬ ਬੜੇ ਮੈਂ ਉਹਨਾਂ ਦਾ ਬੜਾ ਸਤਿਕਾਰ ਕਰਦਾ।
ਹੂੰ ਉਸ ਤੋਂ ਬਾਅਦ ਡੀਜੀਪੀ ਬਣਾਤੇ। ਸਿੱਖ ਵੀ ਨੇ,
ਉਹਨਾਂ ਨੇ ਇਹ ਗੱਲ ਆਪਦੀ ਇੰਟਰਵਿਊ ਦੇ ਵਿੱਚ ਗੱਲ ਕੀਤੀ ਹੈ, ਉਹਨਾਂ ਦੀ ਇੰਟਰਵਿਊ ਸੁਣਨ ਵਾਲੀ ਆ ਉਹ। ਉਹ ਕਹਿੰਦੇ ਅਸੀਂ ਜਿੰਨਾ ਦੋਸ਼ੀਆਂ ਦੇ ਖਿਲਾਫ, ਅਸੀਂ ਕਿਸੇ ਪੁਲਿਸ ਅਫਸਰ ਦੇ ਖਿਲਾਫ ਜਿਹੜੇ ਦੇ ਖਿਲਾਫ ਰਿਪੋਰਟ ਉਹ ਲੈ ਕੇ ਗਏ ਸੀ ਨਾ, ਰਿਪੋਰਟ ਫੜਨੀ ਤਾਂ ਛੱਡੋ ਕਿ ਉਹ ਪੁਲਿਸ ਅਫਸਰ ਪ੍ਰਕਾਸ਼ ਸਿੰਘ ਬਾਦਲ ਦੇ ਬੈੱਡਰੂਮ 'ਚ ਸੀ, ਡਰਾਇੰਗ ਰੂਮ 'ਚ ਨਹੀਂ, ਬੈੱਡਰੂਮ 'ਚ ਸੀ।
ਹੂੰ
ਜਦੋਂ ਅਸੀਂ ਉੱਥੇ ਪਹੁੰਚੇ ਤਾਂ ਉਹ ਉਹਦੇ ਬੈੱਡਰੂਮ 'ਚੋਂ ਨਿਕਲ ਕੇ ਗਿਆ ਤੇ ਬਾਦਲ ਨੇ ਸਾਨੂੰ ਮਿਲਣਾ ਵੀ ਮੁਨਾਸਬ ਨਹੀਂ ਸਮਝਿਆ, ਸਾਥੋਂ ਰਿਪੋਰਟ ਤਾਂ ਕੀ ਲੈਣੀ ਸੀ, ਉਹ ਦੂਸਰੇ ਗੇਟ ਬਾਦਲ ਵੀ ਬਾਹਰ ਨਿਕਲ ਗਿਆ। ਇਹੋ ਜਿਹੇ ਕਿਰਦਾਰ ਨੇ ਸਿੱਖੀ ਪ੍ਰਤੀ ਇਹਨਾਂ ਦੇ ਆਪਦੀ ਇਸ ਪੰਜਾਬ ਦੀ ਸਰਜਮੀ ਪ੍ਰਤੀ ਐਡੇ ਕੁ ਜ਼ਿੰਮੇਵਾਰ ਲੋਕ ਨੇ।
ਜੀ
ਹਾਂ, ਉਹ ਪਰਿਵਾਰ ਸਤਿਕਾਰਤ ਹੋ ਸਕਦਾ ਜਿਹੜਾ ਚੋਣ 'ਚ ਖੜਾ ਹੈ।
ਬਿਲਕੁਲ।
ਜੇ ਅੱਜ ਜੇ ਅੱਜ ਦਸ ਬਾਰਾਂ ਹਜ਼ਾਰ ਵੋਟ ਉਸ ਉਹ ਪੈ ਰਹੀ ਹੈ ਉੱਥੇ ਅਕਾਲੀ ਦਲ ਨੂੰ, ਤਾਂ ਉਹ ਸਿਰਫ ਉਸ ਪਰਿਵਾਰ ਕਰਕੇ ਪੈ ਰਹੀ ਹੈ ਤੇ ਲੋਕਾਂ ਦਾ ਉਹਨਾਂ ਨਾਲ ਰੋਸਾ ਵੀ ਆ ਕਿ ਤੁਹਾਡੀ ਕੁਰਬਾਨੀ ਸੀ ਵੱਡੀ, ਤੁਸੀਂ ਬਹੁਤ ਕੁਰਬਾਨੀ ਵਾਲਾ ਪਰਿਵਾਰ ਸੀ, ਤੁਸੀਂ ਤਾਂ ਜੁਰਤ ਦਲੇਰੀ ਵਾਲਾ ਪਰਿਵਾਰ ਸੀ, ਤੁਸੀਂ ਇਹਨਾਂ ਦੇ ਥੱਲੇ ਕਿਉਂ ਲੱਗ ਗਏ ਬਾਦਲਾਂ ਦੇ ਲਾਣੇ ਦੇ?
ਜੀ। ਹੂੰ ਹੂੰ
ਜੇ ਉਹਨਾਂ ਦਾ ਨਿੱਜੀ ਤੌਰ ਤੇ, ਜੇ ਉਹ ਆਜ਼ਾਦ ਤੌਰ ਤੇ ਵੀ ਚੋਣ ਲੜਦੇ ਤਾਂ ਹੋ ਸਕਦਾ ਇਸ ਤੋਂ ਵਧੀਆ ਰਿਜ਼ਲਟ ਦੇ ਦਿੰਦੇ।
ਜਿਵੇਂ ਪਹਿਲਾਂ ਜਿਮਨੀ ਚੋਣ ਦੇ ਵਿੱਚ ਹੋਇਆ, ਭਾਈ ਰਾਜੋਆਣਾ ਜੀ, ਉਹਨਾਂ ਦੀ ਜਿਹੜੀ ਸਿਸਟਰ ਭੈਣ ਨੂੰ, ਉਹਨਾਂ ਨੂੰ ਟਿਕਟ ਦਿੱਤੀ ਗਈ, ਉਹ ਉਹਨਾਂ ਦਾ ਵੀ ਹਾਰ ਜਾਣਾ, ਮਤਲਬ ਕਿਤੇ ਨਾ ਕਿਤੇ ਇਹਨਾਂ ਨੇ ਕੈਸ਼ ਕਰਨ ਦੀ ਕੋਸ਼ਿਸ਼ ਕੀਤੀ।
ਦੇਖੋ, ਪਹਿਲਾਂ ਤੁਸੀਂ ਇੱਕ ਗੱਲ ਸਮਝੋ, ਪਹਿਲਾਂ ਭਾਈ ਰਾਜੋਆਣਾ ਦੀ ਭੈਣ ਕਮਲਦੀਪ ਕੌਰ ਦੇ ਖਿਲਾਫ ਇਹਨਾਂ ਨੇ ਉਮੀਦਵਾਰ ਉਤਾਰਿਆ।
ਜੀ ਬਿਲਕੁਲ।
ਪਟਿਆਲੇ ਤੋਂ ਜਦੋਂ ਚੋਣ ਲੜਾਈ, ਦੀਪਿੰਦਰ ਢਿੱਲੋਂ ਕਾਂਗਰਸ ਵੱਲੋਂ ਉਦੋਂ ਰਲ ਗਏ ਸੀ ਅਕਾਲੀ ਦਲ ਚ, ਉਹਨਾਂ ਨੂੰ ਚੋਣ ਲੜਾਈ।
ਹੂੰ
ਫਿਰ ਬੀਬੀ ਪਰਮਜੀਤ ਕੌਰ ਖਾਲੜਾ ਦੇ ਖਿਲਾਫ ਇਹਨਾਂ ਨੇ ਬੀਬੀ ਜਗੀਰ ਕੌਰ ਨੂੰ। ਇਹ ਕਿਹੜੇ ਪਾਸੋਂ ਸਿੱਖ ਧਰਮ ਦੇ ਹਮਾਇਤੀ ਹੋਏ?
ਜੀ।
ਇਹ ਕਿਹੜੇ ਪਾਸੋਂ ਬੰਦੀ ਸਿੰਘਾਂ ਦੇ ਪਰਿਵਾਰਾਂ ਦਾ ਸਤਿਕਾਰ ਕਰਨ ਵਾਲੇ ਹੋਏ? ਇਹ ਕਿਹੜੇ ਪਾਸੋਂ ਭਾਈ ਖਾਲੜਾ ਜੀ ਦੇ ਮਿਸ਼ਨ ਦੇ ਉੱਤੇ ਪਹਿਰਾ ਦੇਣ ਵਾਲੇ ਹੋਏ?
ਹੂੰ
ਪਚਾਨਵੇਂ ਦੇ ਵਿੱਚ ਭਾਈ ਖਾਲੜਾ ਜੀ ਸ਼ਹੀਦ ਹੁੰਦੇ ਆ, ਸਤਾਨਵੇਂ ਚ ਇਹਨਾਂ ਦੀ ਸਰਕਾਰ ਬਣਦੀ ਆ। ਵਾਅਦਾ ਕੀਤਾ ਸੀ ਇਹਨਾਂ ਨੇ ਔਰ ਬਣਦਾ ਸੀ ਉਸ ਸਾਧੂ ਸੰਤ ਬੰਦੇ ਦਾ ਜਾਂਚ ਕਰਾਉਣੀ ਔਰ ਉਹਦੀ ਦੋਸ਼ੀਆਂ ਨੂੰ ਸਜ਼ਾ ਦੇਣੀ।
ਹੂੰ
ਸਜ਼ਾ ਦੇਣੀ ਛੱਡੋ, ਇਹਨਾਂ ਨੇ ਤਾਂ ਜਿਨ੍ਹਾਂ ਨੇ ਕਤਲ ਕੀਤਾ ਸਿੱਖਾਂ ਦਾ, ਜਿਨ੍ਹਾਂ ਨੇ ਸਿੱਖ ਨੌਜਵਾਨਾਂ ਨੂੰ ਕੋਹ ਕੋਹ ਕੇ ਸ਼ਹੀਦ ਕੀਤਾ ਹੈ ਉਸ ਕਾਲੇ ਦੌਰ 'ਚ, ਤਾਂ ਉਹਨਾਂ ਨੂੰ ਤਾਂ ਇਹਨਾਂ ਨੇ ਡੀਜੀਪੀ ਲਾਇਆ ਸੈਣੀ ਵਰਗਿਆਂ ਨੂੰ।
ਬਿਲਕੁਲ।
ਫਿਰ ਉਹ ਆਲਮ ਸੈਨਾ ਬਣਾ ਕੇ ਇਜ਼ਹਾਰ ਆਲਮ ਨੇ ਜਿਹੜਾ ਸਿੱਖਾਂ ਦੀ ਖੂਨ ਦੀ ਹੋਲੀ ਖੇਡੀ ਆ, ਉਹਨਾਂ ਨੂੰ ਇਹਨਾਂ ਨੇ ਟਿਕਟ ਦਿੱਤੀ ਐਮਐਲਏ ਦੀ ਆਪਦੇ ਅਕਾਲੀ ਦਲ ਵੱਲੋਂ। ਕਿੱਥੇ ਤੁਸੀਂ ਇਨਸਾਫ ਭਾਲਦੇ ਹੋ?
ਇਹ ਸਾਰੇ ਕਤਲ ਕਰਨ ਵਾਲੇ ਲੋਕਾਂ ਨੂੰ ਇਹਨਾਂ ਨੇ ਇਨਾਮ ਦੇ ਵਜੋਂ ਟਿਕਟਾਂ ਤੇ ਰੁਤਬੇ ਦਿੱਤੇ ਆ।
ਦਿੱਤੇ ਆ।
ਕਤਲ ਕਿਹਦਾ ਹੋਇਆ?
ਮਤਲਬ ਹਮਾਮ 'ਚ ਸਾਰੇ ਹੀ ਨੰਗੇ ਆ ਜੀ।
ਕਤਲ ਕਿਹਦਾ ਹੋਇਆ, ਇਹ ਗੱਲ ਸਮਝੋ। ਮਾਰਿਆ ਕਿਹਨਾਂ ਨੂੰ? ਜਿਨ੍ਹਾਂ ਨੂੰ ਇਹਨਾਂ ਨੇ ਤਰੱਕੀਆਂ ਦਿੱਤੀਆਂ।
ਤਰੱਕੀਆਂ ਦਿੱਤੀਆਂ।
ਉਹ ਪੰਜਾਬ ਦੇ ਉਹ ਸਿੱਖ ਨੌਜਵਾਨ ਜਿਨ੍ਹਾਂ ਨੇ ਅੱਗੇ ਜਾ ਕੇ, ਅੱਜ ਗੱਲ ਕਰਦੇ ਆ ਨਾ ਪ੍ਰਚਾਰ ਦੀ ਘਾਟ ਆ ਜੀ, ਨੌਜਵਾਨੀ ਸਿੱਖਾਂ ਵਾਲੇ ਪਾਸੇ ਨੂੰ ਤੁਰ ਨਹੀਂ ਰਹੀ, ਨੌਜਵਾਨੀ ਪਤਿਤ ਹੋ ਰਹੀ ਹੈ, ਵੀ ਸ਼੍ਰੋਮਣੀ ਕਮੇਟੀ ਧਿਆਨ ਨਹੀਂ ਦੇ ਰਹੀ।
ਹੂੰ ਹੂੰ। ਹੂੰ
ਇਹ ਉਹ ਯੋਧੇ ਸਨ ਜਿਨ੍ਹਾਂ ਨੇ ਇਹ ਕਾਰਜ ਕਰਨੇ ਸੀ ਜਿਹੜੇ ਸ਼੍ਰੋਮਣੀ ਕਮੇਟੀ ਖੁੰਝੀ ਬੈਠੀ ਆ, ਜਿਨ੍ਹਾਂ ਨੇ ਲਹਿਰਾਂ ਪ੍ਰਚੰਡ ਕਰਨੀਆਂ ਸੀ ਪਿੰਡੋਂ ਪਿੰਡ ਸਿੱਖੀ ਦੀਆਂ, ਧਰਮ ਦੀਆਂ, ਜਿਨ੍ਹਾਂ ਨੇ ਜੁਝਾਰੂ ਨੌਜਵਾਨ ਕੱਢ ਕੇ ਲਿਆਉਣੇ ਸੀ ਜਿਹੜੇ ਪੰਜਾਬ ਨੂੰ ਬਚਾਉਣ ਵਾਲੇ ਸੀ।
ਜੀ। ਹੂੰ ਜੀ
ਇਹ ਉਹਨਾਂ ਦਾ ਕਤਲ ਇਹਨਾਂ ਏਜੰਸੀਆਂ ਦੇ ਬੰਦਿਆਂ ਰਾਹੀਂ ਕਰਵਾ ਕੇ ਫਿਰ ਇਹਨਾਂ ਨੂੰ ਬਾਦਲਾਂ ਨੇ ਤਰੱਕੀਆਂ ਦਿੱਤੀਆਂ। ਇਹ ਗੱਲ ਸਮਝਣ ਵਾਲੀ ਆ। ਅੱਜ ਜਿਹੜਾ ਵੀ ਸੱਚਾ ਸਿੱਖ ਹੈ, ਸ਼ਰਧਾਵਾਨ ਸਿੱਖ ਹੈ, ਜਿਹਦੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੇ ਉੱਤੇ ਟੇਕ ਹੈ, ਉਹ ਬਾਦਲਾਂ ਨੂੰ ਨਫ਼ਰਤ ਕਰਦਾ।
ਜੀ ਟੇਕ। ਹੂੰ।
ਤੇ ਜਿਹੜਾ ਅੱਜ ਬਾਦਲਾਂ ਦੀ ਗੱਲ ਕਰਦਾ ਜਾਂ ਜਿਹੜਾ ਬਾਦਲਾਂ ਦੇ ਹੱਕ 'ਚ ਬੋਲਦਾ ਜਾਂ ਜਿਹੜਾ ਬਾਦਲਾਂ ਦਾ ਪ੍ਰਚਾਰ ਕਰਦਾ, ਚਾਹੇ ਸੋਸ਼ਲ ਮੀਡੀਆ ਤੇ ਆ, ਉਹ ਸ- ਪਾਪੀ ਲੋਕ ਨੇ।
ਹੂੰ ਹੂੰ
ਮੈਂ ਇਹ ਗੱਲ ਕਹੂੰਗਾ, ਉਹ ਪਾਪਾਂ ਦੇ ਅਧਿਕਾਰੀ ਬਣ ਰਹੇ ਨੇ, ਉਹ ਖੁਦ ਪਾਪੀਆਂ ਨਾਲ ਰਲ ਕੇ ਪਾਪੀ ਬਣ ਰਹੇ ਨੇ।
ਹੂੰ।
ਅਸੀਂ ਅਰਦਾਸ ਪੜ੍ਹਦੇ ਹਾਂ ਨਾ ਰੋਜ਼ ਕਿ ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ।
ਜਿੰਨਾ ਮਿਲਿਆ
ਇਹ ਤਾਂ ਕਦੇ ਕਿਹਾ ਹੀ ਨਹੀਂ ਵੀ ਉਹ ਮੇਲ ਜਿਨ੍ਹਾਂ ਦੇ ਹੱਥ ਖੂਨ ਨਾਲ ਰੰਗੇ ਹੋਏ ਆ, ਇਹ ਤਾਂ ਕਦੇ ਗੱਲ ਹੀ ਨਹੀਂ ਕੀਤੀ ਕਦੇ, ਇਹ ਸਾਨੂੰ ਸਿਧਾਂਤ ਹੀ ਨਹੀਂ ਸਾਡਾ।
ਜੀ।
ਤੇ ਫਿਰ ਤੁਸੀਂ ਉਹਨਾਂ ਦੇ ਦਾਲੇ, ਉਹਨਾਂ ਦੇ ਆਲੇ ਦੁਆਲੇ ਚੱਕਰ ਕੱਟੀ ਆ। ਰੋਟੀ ਖਾਣੀ ਆ, ਪ੍ਰਮਾਤਮਾ ਨੇ ਦੇਣੀ ਹੈ, ਕਿਸੇ ਸਿਆਸਤਦਾਨ ਨੇ ਥੋੜ੍ਹੀ ਦੇਣੀ ਹੈ। ਤੇ ਫਿਰ ਤੁਸੀਂ ਹਜੇ ਵੀ ਪ੍ਰਚਾਰ, ਉਹ ਮੰਨ ਗਿਆ, ਉਹ ਅਕਾਲ ਤਖਤ ਸਾਹਿਬ ਦੇ ਸਾਹਮਣੇ ਬੈਠ ਕੇ ਝੋਲੀ ਅੱਡ ਕੇ ਮੰਨ ਗਿਆ ਵੀ ਮੈਂ ਟਿਕਟਾਂ ਵੀ ਦਿੱਤੀਆਂ, ਬਹਿਬਲ ਕਲਾਂ ਵੀ ਅਸੀਂ ਗੋਲੀ ਚਲਾਈ ਮੰਨ ਗਿਆ, ਤੇ ਬਰਗਾੜੀ ਦਾ ਵੀ ਆਪ ਦਾ ਸਾਰਾ ਕੁਝ ਮੰਨ ਗਿਆ, ਕੋਟਕਪੂਰੇ ਚੌਂਕ 'ਚ ਸਿੱਖ ਕੁੱਟੇ ਉਹ ਵੀ ਮੰਨ ਗਿਆ, ਹਰ ਥਾਂ ਤੇ ਜਿੱਥੇ ਸਿੱਖਾਂ ਦੇ ਖੂਨ ਦੀ ਹੋਲੀ ਖੇਡੀ ਆ ਬਾਦਲਾਂ ਦੇ ਰਾਜ 'ਚ, ਉਹ ਸਾਰੀਆਂ ਮੰਨ ਗਿਆ।
ਹੂੰ ਬਿਲਕੁਲ। ਸਭ ਕੁਝ ਹੂੰ ਜੀ ਹੂੰ
ਇਹ ਮੂਰਖ ਪ੍ਰਜਾਤੀ ਜਿਹੜੀ ਮਗਰ ਲੱਗੀ ਹੋਈ ਆ, ਇਹ ਹਜੇ ਵੀ ਉਹਨੂੰ ਕਹੀ ਜਾਂਦੇ ਆ ਜੀ ਹੁਣ ਤਾਂ ਝੋਲੀ ਪਵਾ ਲੈ ਕਿ ਨਾ ਜੀ, ਕਿ ਨਾ ਝੋਲੀ, ਐਂ ਕੌਣ ਝੋਲੀ ਪਾਉਂਦਾ ਹੁੰਦਾ ਨਾ।
ਹੂੰ।
ਇਹ ਇੱਕ ਚਾਲ ਖੇਡੀ ਸੀ ਬਾਦਲਾਂ ਨੇ ਕਿ ਖੌਰੇ ਇਸ ਗੱਲ ਨਾਲ ਸਾਨੂੰ ਮਾਫੀ ਮਿਲ ਜੂਗੀ।
ਜੀ ਹੂੰ
ਪਰ ਗੁਰੂ ਬੜਾ ਸਮਰੱਥ ਹੈ, ਗੁਰੂ ਇਨਸਾਫ ਦੇ ਰਿਹਾ ਹੈ, ਆਪਣੇ ਆਪ ਲੈ ਰਿਹਾ ਇਨਸਾਫ। ਅਸੀਂ ਗੁਰੂ ਥੋੜ੍ਹੀ ਇਨਸਾਫ ਲੈ ਕੇ ਦੇਣਾ, ਉਹਨੇ ਤਾਂ ਹਜੇ ਆਉਣ ਵਾਲੇ ਸਮੇਂ 'ਚ ਦਿਖਾਉਣਾ ਇਹਨਾਂ ਨੂੰ।
ਹੂੰ
ਹਾਲੇ ਤਾਂ ਜਿਹੜੇ ਇਹ ਕਹਿੰਦੇ ਸੀ ਪੱਚੀ ਸਾਲ ਰਾਜ ਕਰਾਂਗੇ, ਉਹਨਾਂ 'ਚੋਂ ਤਿੰਨ ਸੀਗੇ, ਤਿੰਨਾਂ 'ਚੋਂ ਇੱਕ ਉਹ ਪੁਨਰ ਸਰਜੀਤ ਅਕਾਲੀ ਦਲ ਚਲਾ ਗਿਆ ਦਾਖੇ ਵਾਲਾ, ਇੱਕ ਆਮ ਆਦਮੀ ਪਾਰਟੀ ਚ ਰਲ ਗਿਆ, ਤੀਜੇ ਆ ਪਰਿਵਾਰ ਦੇ ਨੇੜੇ ਨੇ ਮੈਂਬਰ, ਉਹ ਉਹ ਉਹਨਾਂ ਦੀ ਵਾਈਫ ਆ, ਉਹ ਆਪ ਜੇਲ੍ਹ 'ਚ ਆ।
ਜੀ। ਹੂੰ ਹੂੰ
ਆਹ ਹਾਲਾਤ ਇਹਨਾਂ ਨੂੰ ਪੜ੍ਹ ਲੈਣਾ ਚਾਹੀਦਾ, ਕੰਧ ਤੇ ਲਿਖਿਆ ਹੋਇਆ ਸੱਚ ਪੜ੍ਹ ਲੈਣਾ ਚਾਹੀਦਾ।
ਜੀ
ਕੋਈ ਸਮਝਾਉਣ ਵਾਲਾ ਬੰਦਾ ਰਿਹਾ ਨਹੀਂ ਬਾਦਲਾਂ ਦੇ ਨਾਲ।
ਹੂੰ
ਇਕੱਲੇ ਬਾਦਲ ਨੇ ਨਹੀਂ, ਹੜ੍ਹ ਹੜ੍ਹਾਂ ਦੇ ਵਿੱਚ ਹੋਰ ਵੀ ਕਈ ਐਸੇ ਲੋਕ ਨੇ ਜਿਨ੍ਹਾਂ ਦੇ ਉੱਤੇ ਵੱਡੇ ਵੱਡੇ ਦਾਗ ਸੀ, ਮੈਂ ਨਾਂ ਨਹੀਂ ਲੈਣਾਗਾ, ਬੜੀ ਤਰ੍ਹਾਂ ਦੇ ਲੋਕ ਨੇ, ਉਹ ਬੜਿਆਂ ਅਲੱਗ-ਅਲੱਗ ਮਹਿਕਮਿਆਂ ਦੇ ਲੋਕ ਨੇ, ਉਹਨਾਂ ਨੇ ਕੋਸ਼ਿਸ਼ ਕਰੀ, ਕੋਸ਼ਿਸ਼ ਕਰੀ।
ਬਿਲਕੁਲ। ਬਿਲਕੁਲ ਆਪਣੇ ਦਾਗ ਧੋਣ ਦੀ ਕੋਸ਼ਿਸ਼ ਕੀਤੀ। ਹੂੰ
ਅਸੀਂ ਤਾਂ ਨਹੀਂ ਬੋਲੇ, ਅਸੀਂ ਉਹਨਾਂ ਦੇ ਖਿਲਾਫ ਅੱਜ ਤੱਕ ਨਹੀਂ ਬੋਲੇ, ਕਿਉਂਕਿ ਚਲੋ ਸੇਵਾ ਤਾਂ ਕਰ ਰਹੇ ਹਾਂ। ਚਲੋ ਜੇ ਇੰਨੀ ਸਮੱਤ ਆ ਗਈ ਆ ਵੀ ਸੇਵਾ ਕਰਨੀ, ਯਾਰ ਜੇ ਸੇਵਾ ਕਰਨੀ ਹੈ ਜੇਬ ਚੋਂ ਕਰੋ, ਦਸਾਂ ਨੌਹਾਂ ਦੀ ਜਿਹੜੀ ਕਿਰਤ ਕਮਾਈ, ਦਸਵੰਧ ਤਾਂ ਪਾਤਸ਼ਾਹ ਨੇ ਉਹਦੇ ਚੋਂ ਕੱਢਣ ਦਾ ਹੁਕਮ ਦਿੱਤਾ ਸਾਨੂੰ। ਇਹ ਥੋੜੀ ਹੈ ਵੀ ਗੁਰਦੁਆਰੇ ਚੋਂ ਦਸ ਦਸ ਰੁਪਏ ਜਿਹੜੀ ਸੰਗਤ ਮੱਥਾ ਟੇਕਦੀ ਹੈ, ਉਹਦੇ ਚੋਂ ਚੱਕ ਕੇ ਤੁਸੀਂ ਕਹਿ ਦੋ ਵੀ ਅਸੀਂ ਡੀਜ਼ਲ ਦਿੱਤਾ। ਉਹ ਤਾਂ ਸ਼ਰੇਆਮ ਲੋਕਾਂ ਦੇ ਸਾਹਮਣੇ ਆ ਗਈ ਗੱਲ।
ਬਰਾੜ ਸਾਹਿਬ, ਉਹਨਾਂ ਨੇ ਚਲੋ ਡੀਜ਼ਲ ਦੇ ਦਿੱਤਾ, ਪਰ ਜਿਹੜੇ ਬਾਨਵੇਂ ਲੋਕਾਂ ਨੇ ਚੁਣ ਕੇ ਸਰਕਾਰ ਬਣਾਈ, ਜਿਨ੍ਹਾਂ ਤੋਂ ਇਹ ਉਮੀਦ ਕੀਤੀ ਕਿ ਚਲੋ ਇੱਕ ਮੌਕਾ ਇਹਨਾਂ ਨੂੰ ਦੇ ਕੇ ਦੇਖਦੇ ਹਾਂ, ਸ਼ਾਇਦ ਪੰਜਾਬ ਦੀ ਕੋਈ ਜਿਹੜੀ ਨੁਹਾਰ ਹੈ ਬਦਲ ਜਾਵੇ, ਪੰਜਾਬ ਦਾ ਕੋਈ ਨਵਾਂ ਕੋਈ ਕੁਝ ਹੋ ਜੇ ਪੰਜਾਬ ਦੇ ਵਿੱਚ, ਇੱਕ ਉਮੀਦ ਦੇ ਨਾਲ ਬਾਨਵੇਂ ਚੁਣੇ, ਤੇ ਉਹਨਾਂ ਨੇ ਉਹ ਕਿੰਨੇ ਕੁ ਉਮੀਦਾਂ ਤੇ ਖਰੇ ਉਤਰੇ, ਤੇ ਅੱਜ ਉਹਨਾਂ ਪ੍ਰਤੀ ਲੋਕਾਂ ਦਾ ਕੀ ਰੁਝਾਨ ਦੇਖ ਰਹੇ ਆ?
ਉਹ ਆਪਦੇ ਪਰਿਵਾਰਾਂ ਦੇ ਤੇ ਉਮੀਦਾਂ ਤੇ ਪੂਰੇ ਖਰੇ ਉਤਰੇ। ਉਹਨਾਂ ਨੇ ਆਪਦੇ ਪਰਿਵਾਰਾਂ ਨੂੰ ਵਧੀਆ ਮਕਾਨ ਬਣਾ ਕੇ ਦਿੱਤੇ।
ਹੂੰ
ਉਹਨਾਂ ਦੇ ਜਿਨ੍ਹਾਂ ਦੇ ਵਿਆਹ ਨਹੀਂ ਸੀ ਹੁੰਦੇ, ਸੋਚ ਨਹੀਂ ਸਕਦੇ ਸੀ ਵਿਆਹ ਵੀ ਹੋ ਜਾਣਗੇ, ਉਹਨਾਂ ਦੇ ਵਿਆਹ ਵੀ ਹੋ ਗਏ।
ਹੂੰ
ਤੇ ਉਹ ਲੋਕਾਂ ਦੀਆਂ ਉਮੀਦਾਂ ਤੇ ਨਹੀਂ ਖਰੇ ਉਤਰੇ, ਉਹ ਵੱਖਰੀ ਗੱਲ ਹੈ। ਲੋਕ ਇਤਰਾਜ਼ ਕਰਨਗੇ, ਲੋਕ ਦਿਖਾਉਣਗੇ ਦੋ ਹਜ਼ਾਰ ਸਤਾਈ ਚ ਉਹਦਾ ਜਲਵਾ।
ਹੂੰ
ਪਰਿਵਾਰਾਂ ਦੀਆਂ ਉਮੀਦਾਂ ਤੇ ਤਾਂ ਪੂਰੇ ਖਰੇ ਉਤਰੇ ਆ।
ਤੇ ਜਿਹੜੀ ਤਰਨਤਾਰਨ ਜਿਮਨੀ ਚੋਣ ਹੈ ਦੋ ਹਜ਼ਾਰ ਸਤਾਈ ਦਾ ਜਿਹੜਾ ਆਪਾਂ ਸੈਮੀਫਾਈਨਲ ਕਹਿ ਸਕਦੇ ਆ,
ਕਹਿ ਲਓ ਦੋ ਹਜ਼ਾਰ ਸਤਾਈ ਦਾ ਸੈਮੀਫਾਈਨਲ ਕਹਿ ਲਓ, ਦੋ ਹਜ਼ਾਰ ਸਤਾਈ ਦੀ ਵੀ ਤਸਵੀਰ ਕਲੀਅਰ ਕਰ ਦੇਣੀ ਹੈ ਇਸ ਇਲੈਕਸ਼ਨ ਨੇ।
ਜੀ।
ਦੋ ਹਜ਼ਾਰ ਸਤਾਈ ਦੇ ਵਿੱਚ ਵੀ ਕਿਹੜੇ ਝੰਡੇ ਝੂਲਣਗੇ, ਇਹ ਵੀ ਤੁਹਾਨੂੰ ਆਹ ਆਉਣ ਵਾਲੇ ਦਿਨਾਂ ਚ ਗਿਆਰਾਂ ਤਰੀਕ ਨੂੰ ਵੋਟਾਂ ਪੈਣੀਆਂ, ਤੇਰਾਂ ਜਾਂ ਚੌਦਾਂ ਨੂੰ ਰਿਜ਼ਲਟ ਹੈ ਤੇ ਕਲੀਅਰ ਹੋ ਜਾਣੀ ਤਸਵੀਰ ਇਹ ਵੀ।
ਹੂੰ ਜੀ, ਤੁਸੀਂ ਜਾ ਰਹੇ ਹੋ ਤਰਨਤਾਰਨ ਜੀ?
ਬਿਲਕੁਲ ਜਾਵਾਂਗੇ ਜੀ, ਕੁਝ ਸੁਨੇਹੇ ਆ ਰਹੇ ਆ, ਅਜੇ ਥੋੜੇ ਰੁਝੇਵੇਂ ਸੀ ਘਰੇਲੂ, ਤੇ ਇਸ ਕਰਕੇ ਨਹੀਂ ਗਏ।
ਹੂੰ
ਜਾਵਾਂਗੇ ਪਾਤਸ਼ਾਹ ਦੀ ਮਿਹਰ ਨਾਲ ਜ਼ਰੂਰ, ਗੱਜ ਵੱਜ ਕੇ ਜਾਵਾਂਗੇ।
ਬਰਾੜ ਸਾਹਿਬ, ਦਿਲ ਤਾਂ ਕਰਦਾ ਵੀ ਕਿ ਲੰਮਾ ਸਮਾਂ ਤੁਹਾਡੇ ਨਾਲ ਗੱਲਬਾਤ ਕੀਤੀ ਜਾਵੇ, ਪਰ ਸਮਾਂ ਇਜਾਜ਼ਤ ਨਹੀਂ ਦਿੰਦਾ। ਪਰ ਜਾਂਦੇ ਜਾਂਦੇ ਮੈਂ ਚਾਹੂੰਗਾ ਸਾਡੇ ਦਰਸ਼ਕਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ, ਜੇ ਆਪਾਂ ਚੋਣਾਂ ਦੇ ਮੱਦੇਨਜ਼ਰ ਵੀ, ਤੇ ਕੀ ਅਪੀਲ ਕਰਨੀ ਚਾਹੋ?
ਲੋਕ ਬੜੇ ਸਿਆਣੇ ਨੇ ਜੀ, ਲੋਕਤੰਤਰ ਵਿੱਚ ਲੋਕ ਵੱਡੇ ਨੇ, ਲੋਕ ਬਹੁਤ ਸਿਆਣੇ ਹੁੰਦੇ ਨੇ, ਲੋਕ ਸੱਚੇ ਹੁੰਦੇ ਨੇ। ਲੋਕਾਂ ਨੂੰ ਕੀ ਸੁਨੇਹਾ ਦਈਏ, ਲੋਕ ਤਾਂ ਆਪ ਸਮਝਦਾਰ ਨੇ। ਬਸ ਚੰਗਿਆਂ ਨੂੰ ਚੁਣੋ, ਆਪਣਿਆਂ ਨੂੰ ਚੁਣੋ ਜਿਹਨੂੰ ਅਸੀਂ ਕਹਿ ਸਕੀਏ ਸਾਡਾ ਆਪਣਾ, ਜਿਹਦੀ ਐਂ ਬਾਂਹ ਫੜ ਸਕਣ ਦੀ ਹਿੰਮਤ ਰੱਖਦੇ ਆ ਵੀ ਖੜ ਕਾਕਾ ਇੱਥੇ ਤੇਰੀ ਮਦਦ ਕਰੀ ਆ, ਤੇ ਗਾਂਹ ਕਾਕਾ ਵੀ ਸੁਣਨ ਵਾਲਾ ਹੋਵੇ, ਗਾਂਹ ਕਾਕਾ ਹੈ ਨਾ ਬਾਂਹ ਛੁਡਾ ਕੇ ਭੱਜਣ ਵਾਲਾ ਹੋਵੇ।
ਜੀ, ਹੂੰ ਹੂੰ
ਐਸਿਆਂ ਨੂੰ ਚੁਣੋ ਜਿਹੜਾ ਤੁਹਾਡੇ ਵਿੱਚ ਰਹਿੰਦੇ ਹੋਣ, ਜਿਹੜੇ ਤੁਹਾਡੀ ਗੱਲ ਕਰਨੀ ਜਾਣਦੇ ਹੋਣ, ਜਿਨ੍ਹਾਂ ਨੂੰ ਤੁਹਾਡੀਆਂ ਮੁਸ਼ਕਲਾਂ ਸਮੱਸਿਆਵਾਂ ਦਾ ਪਤਾ ਹੋਵੇ, ਜਿਹੜੇ ਤੁਹਾਡੀ ਖਾਤਰ ਲੜਨਾ ਜਾਣਦੇ ਹੋਣ, ਉਹਨਾਂ ਨੂੰ ਅੱਗੇ ਲੈ ਕੇ ਆਓ। ਆਪਦੇ ਧੀਆਂ ਪੁੱਤਾਂ ਨੂੰ ਅੱਗੇ ਲੈ ਕੇ ਆਓ, ਆਪਦੇ ਪੁੱਤ ਭਤੀਜਿਆਂ ਨੂੰ ਅੱਗੇ ਲੈ ਕੇ ਆਓ, ਜਿਹੜੇ ਇਸ ਪੰਜਾਬ ਦੀ ਤਾਸੀਰ ਤੇ ਤਸਵੀਰ ਨੂੰ ਸਮਝਦੇ ਹੋਣ, ਤੇ ਜਿਹੜੇ ਚਾਹੁੰਦੇ ਹੋਣ, ਜਿਨ੍ਹਾਂ ਨੂੰ ਪਤਾ ਹੋਵੇ ਕਿ ਆਹ ਆਹ ਏਜੰਡਾ ਹੈ, ਆਹ ਵਿਜ਼ਨ ਆ, ਜਿਨ੍ਹਾਂ ਕੋਲੇ ਕੋਈ ਵਿਜ਼ਨ ਹੋਵੇ ਜਿਨ੍ਹਾਂ ਦਾ ਮਕਸਦ ਸੱਤਾ ਹਥਿਆਉਣਾ ਹੋਵੇ, ਤੇ ਉਹਨਾਂ ਤੋਂ ਤਾਂ ਕਿਨਾਰਾ ਕਰੋ ਯਾਰ।
ਸਮਝਦੇ ਹੋ, ਜੀ,
ਆਹ ਹੁਣ ਸਿਆਸਤਦਾਨਾਂ ਦਾ ਮਸਲਾ ਕੀ ਹੁੰਦਾ, ਸਮੱਸਿਆਵਾਂ ਹੱਲ ਕਰਨ ਵਾਲੇ ਪਾਸੇ ਨਹੀਂ ਹੁੰਦੇ। ਇਹ ਹੁੰਦਾ ਜੀ ਹੁਣ ਪੰਚਾਇਤੀ ਚੋਣਾਂ ਆ ਗਈਆਂ, ਆਹ ਲਓ ਜੀ ਹੁਣ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਆ ਗਿਆ, ਜਿਮਨੀ ਚੋਣ ਆ ਗਈ, ਉਹਨਾਂ ਦਾ ਮਕਸਦ ਆ ਇਹ ਜਿੱਤਣਾ ਇਹਨੇ ਜਿੱਤਣ ਦੇ ਨਾਲ ਨਾਲ ਲੋਕਾਂ ਦੇ ਦਿਲ ਜਿੱਤਣੇ ਚਾਹੀਦੇ ਆ।
ਜੀ।
ਲੋਕ
ਕਿਤੇ ਨਾ ਕਿਤੇ ਤੁਹਾਨੂੰ ਨਹੀਂ ਲੱਗਦਾ ਕਿ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਜਿਹੜੀਆਂ ਇਹ ਪਾਰਟੀਆਂ ਨਾਲੋਂ ਜ਼ਿਆਦਾ ਲੋਕ ਇੰਡੀਵਿਜੂਅਲ ਲੈਵਲ ਤੇ, ਜਿਹੜਾ ਪਰਸਨਲ ਲੈਵਲ ਤੇ ਕਿਰਦਾਰ ਦੇਖੇ ਜਾਣਗੇ?
ਰੁਝਾਨ ਤਾਂ ਇਹੀ ਆ ਲੋਕਾਂ ਦਾ। ਲੋਕ ਕਹਿੰਦੇ ਆ, ਲੋਕ ਕਹਿੰਦੇ ਸਾਰਿਆਂ ਨੂੰ ਦੇਖ ਲਿਆ ਸੀ ਹੁਣ ਬੰਦੇ ਦੇਖਣੇ ਅਸੀਂ ਹੁਣ ਅਸੀਂ ਦੇਖਣਾ ਕਿਹੜਾ ਕਿਹੜੀ ਪਾਰਟੀ 'ਚ ਨਹੀਂ ਦੇਖਣਾ ਅਸੀਂ, ਅਸੀਂ ਦੇਖਣਾ ਹੈ ਕੌਣ ਕੈਪੇਬਲ ਆ, ਕੌਣ ਸਾਡੀ ਗੱਲ ਕਰ ਸਕਦਾ, ਕੌਣ ਲੋਕ ਘੋਲਾਂ ਦਾ ਆਗੂ ਆ, ਕਿਹਨੇ ਲੋਕਾਂ ਦੀ ਲੜਾਈ ਲੜੀ ਆ, ਕਿਹਦੇ 'ਚ ਸਮਰੱਥਾ ਹੈ ਹੁਣ ਆਪਾਂ ਦੇਖਿਆ ਹੈ ਨਾ ਕਿ ਕਿ ਹਾਲਾਤ ਕੈਸੇ, ਸਾਡੇ ਬਾਘੇ ਪੁਰਾਣੇ ਦੀ ਗੱਲ ਹੀ ਕਰ ਲਓ, ਇੱਕ ਦਿਨ ਦੇ ਵਿੱਚ ਚਾਰ ਥਾਵਾਂ ਤੇ ਗੋਲੀ ਚੱਲਦੀ ਹੈ।
ਜੀ, ਜੀ, ਜੀ। ਬਿਲਕੁਲ।
ਤੇ ਬਾਘੇ ਪੁਰਾਣੇ ਜਿਹਨੂੰ ਵੋਟਾਂ ਪਾ ਕੇ ਝਾੜੂ ਵਾਲਿਆਂ ਨੇ ਐਮਐਲਏ ਬਣਾਇਆ ਝਾੜੂ ਦਾ, ਉਹ ਉੱਥੇ ਜਾ ਕੇ ਸੋਲੇ ਗਾ ਰਿਹਾ ਵਿਧਾਨ ਸਭਾ 'ਚ, ਬਜਾਏ ਕਿਸੇ ਮੁੱਦੇ ਦੀ ਗੱਲ ਕਰਨ ਦੇ, ਬਜਾਏ ਬੇਅਦਬੀ ਦਾ ਇਨਸਾਫ ਮੰਗਣ ਦੀ ਗੱਲ ਦੇ, ਬਜਾਏ ਨਸ਼ਾ ਬੰਦ ਕਰਾਉਣ ਦੇ, ਬਜਾਏ ਨੌਜਵਾਨਾਂ ਨੂੰ ਰੁਜ਼ਗਾਰ ਦੇਣ ਦੇ, ਉਹ ਚਾਪਲੂਸੀ ਭਰੇ ਸ਼ੇਅਰ ਭਗਵੰਤ ਮਾਨ ਦੇ ਕਸੀਦੇ ਪੜ੍ਹ ਰਹੇ ਐਮਐਲਏ।
ਹੂੰ
ਐਮਐਲਏ ਤੁਹਾਨੂੰ ਉੱਥੇ ਸ਼ੇਅਰ ਸੁਣਾਉਣ ਵਾਸਤੇ ਨਹੀਂ ਬਣਾਇਆ ਜੀ ਲੋਕਾਂ ਨੇ ਤੁਹਾਨੂੰ।
ਹੂੰ
ਜਿਹੜੇ ਬਾਨਵੇਂ ਤੁਸੀਂ ਕਹਿੰਦੇ ਹੋ ਨਾ, ਹੁਣ ਤਾਂ ਪਚਾਨਵੇਂ ਹੋ ਗਏ ਆ, ਇਹਨਾਂ ਗੂੰਗਿਆਂ ਨੂੰ ਉੱਥੇ ਪੰਜਾਬ ਦੇ ਮੁੱਦੇ ਚੱਕਣ ਲਈ ਭੇਜਿਆ ਗਿਆ ਏ ਜਾਂ ਪੰਜਾਬ ਦੀਆਂ ਸਮੱਸਿਆਵਾਂ ਦੇ ਹੱਲ ਲਈ ਤੁਹਾਨੂੰ ਬਹੁਮਤ ਦਿੱਤਾ ਏ।
ਪਚਾਨਵੇਂ ਹੋ ਗਏ। ਹੂੰ
ਇਹ ਨਹੀਂ ਕਿ ਪੰਜਾਬ ਦੇ ਪੁੱਤ ਮਰ ਰਹੇ ਹੋਣ ਤੇ ਤੁਸੀਂ ਉੱਥੇ ਜਾ ਕੇ ਕਹੋ ਜੀ ਖੜਾਕ ਬੰਦ ਹੋ ਗਏ ਹਥਿਆਰਾਂ ਦੇ, ਇਸ ਲਈ ਨਹੀਂ ਭੇਜਿਆ। ਕੱਲ ਦੀ ਅੱਜ ਦੀ ਗੱਲ, ਅੱਜ ਮੈਂ ਖਬਰ ਸੁਣ ਰਿਹਾ ਸੀ ਸੋਸ਼ਲ ਮੀਡੀਆ ਤੇ, ਅੱਜ ਉਹ ਮਾੜੀ ਪਿੰਡ ਦੀ ਗੋਲੀ ਚੱਲੀ ਸੀ ਨਾ, ਉੱਥੇ ਧਮਕੀ ਗੈਂਗਸਟਰਾਂ ਦਿੱਤੀ ਸੀ ਫਰੌਤੀਆਂ ਦੀ, ਤੇ ਅੱਜ ਉੱਥੇ ਜਿੰਨੇ ਦੁਕਾਨਦਾਰ ਆ ਸਾਰੇ ਪਿੰਡ ਦੇ, ਉਹ ਦੁਕਾਨਾਂ ਹੀ ਬੰਦ ਕਰ ਗਏ, ਇੰਨੀ ਦਹਿਸ਼ਤ ਦਾ ਮਾਹੌਲ ਆ। ਇਹ ਪੰਜਾਬ ਦੇ ਹਾਲਾਤ ਨੇ।
ਬਿਲਕੁਲ, ਪੂਰੇ ਪੰਜਾਬ ਦੇ ਹਾਲਾਤ ਹੈ।
ਇਕੱਲੇ ਮੈਂ ਬਾਘੇ ਪਿੰਡ ਦੀ ਗੱਲ ਨਹੀਂ ਕਰ ਰਿਹਾ, ਮੈਂ ਪੂਰੇ ਪੰਜਾਬ ਦੀ ਗੱਲ ਕਰ ਰਿਹਾ, ਪਰ ਬਾਘੇ ਪਿੰਡ ਦੇ ਹਾਲਾਤ ਬਾਹਲੇ ਨਾਜ਼ੁਕ ਨੇ। ਇੱਕ ਦਿਨ ਦੇ ਵਿੱਚ ਲੰਗਿਆਂ ਨੇ ਪਿੰਡ ਗੋਲੀ ਚੱਲੀ, ਮਾੜੀ ਮੁਸਤਫਾ ਚੱਲੀ, ਰਾਜੇ ਨੇ ਚੱਲੀ, ਬਾਘੇ ਪੁਰਾਣੇ ਸ਼ਰਾਬ ਦੇ ਠੇਕੇਦਾਰਾਂ ਤੇ ਗੋਲੀ ਚੱਲੀ। ਚਾਰ ਥਾਵਾਂ ਤੇ ਇੱਕ ਦਿਨ ਚ ਗੋਲੀ ਚੱਲਦੀ ਹੈ ਇੱਕ ਹਲਕੇ 'ਚ ਤੇ ਤੁਸੀਂ ਇਹਨੂੰ ਕੀ ਸਮਝੋਗੇ?
ਜੀ। ਹੂੰ
ਤੁਸੀਂ ਯਾਰ ਜਿਸ ਕੰਮ ਲਈ ਤੁਹਾਨੂੰ ਬਣਾਇਆ ਤੁਸੀਂ ਉਹ ਕੰਮ ਕਰੋ, ਉਸ ਤੇ ਖਰੇ ਉਤਰੋ। ਲੋਕ ਤਾਂ ਬੈਠੇ ਉਡੀਕ ਹੀ ਜਾਂਦੇ ਆ, ਲੋਕ ਤਾਂ ਬਹਾਨਾ।
ਸੋ KamaljitSinghBrar ਦੋ ਹਜ਼ਾਰ ਸਤਾਈ ਚ ਵਿਧਾਨ ਸਭਾ ਚ ਖੜਾਕ ਕਰਨ ਨੂੰ ਤਿਆਰ ਨੇ?
ਪਾਤਸ਼ਾਹ ਦੀ ਰਹਿਮਤ ਦੇ ਨਾਲ, ਲੋਕਾਂ ਦੇ ਸਾਥ ਦੇ ਨਾਲ, ਬਹੁਤ ਪਿਆਰ।
ਲੋਕਾਂ ਦਾ ਪਿਆਰ ਮਿਲ ਰਿਹਾ,
ਸੱਤੇ ਇਹ ਸੱਚੇ ਪਾਤਸ਼ਾਹ ਦਾ ਸ਼ੁਕਰਾਨਾ ਕਰਦੇ ਆ ਕਿ ਇੱਕ ਆਮ ਬੰਦੇ ਨੂੰ, ਇੱਕ ਆਮ ਵਿਅਕਤੀ ਨੂੰ ਲੋਕ ਸੇਵਾ ਦੇ ਕਰਕੇ, ਲੋਕਾਂ ਦੇ ਵਿੱਚ ਵਿਚਰਦਾ ਹੋਣ ਕਰਕੇ ਪਿੰਡਾਂ ਦੀਆਂ ਮਾਵਾਂ, ਪਿੰਡਾਂ ਦੇ ਬਾਪੂ, ਬਜ਼ੁਰਗ ਤੇ ਨੌਜਵਾਨ ਭਰਾ ਇੰਨਾ ਮਾਣ ਸਤਿਕਾਰ ਦਿੰਦੇ ਆ। ਸੱਚੇ ਪਾਤਸ਼ਾਹ ਦਾ ਸ਼ੁਕਰ ਕਰਦਾ ਦਿਨ ਰਾਤ। ਇੱਥੇ ਬੈਠਾ ਵੀ, ਚਾਹੇ ਅੱਜ ਮੈਂ ਕੋਈ ਐਮਐਲਏ ਨਹੀਂ, ਪਰ ਇਸ ਜਗ੍ਹਾ ਤੇ ਬੈਠਾ ਵੀ ਮੈਂ ਸੰਤੁਸ਼ਟ ਹਾਂ ਕਿ ਮੈਨੂੰ ਇਹਨਾਂ ਐਮਐਲਏ ਮੰਤਰੀਆਂ ਨਾਲੋਂ ਵੀ ਵੱਧ ਮਾਣ ਸਤਿਕਾਰ ਪਿੰਡਾਂ ਦੇ ਲੋਕ, ਸਾਡੇ ਆਪ ਦੇ ਲੋਕ ਦਿੰਦੇ ਆ। ਇਸ ਗੱਲ ਲਈ ਪਾਤਸ਼ਾਹ ਦਾ ਸ਼ੁਕਰਾਨਾ ਕਰਦੇ ਆ ਤੇ ਚੋਣ ਡਟ ਕੇ ਲੜਾਂਗੇ ਪਾਤਸ਼ਾਹ ਦੀ ਰਹਿਮਤ ਦੇ ਨਾਲ, ਪੂਰੀ ਦਲੇਰੀ ਦੇ ਨਾਲ ਦੋ ਹਜ਼ਾਰ ਸਤਾਈ ਦੇ ਵਿੱਚ ਚੋਣ ਵੀ ਲੜਨੀ ਹੈ ਤੇ ਜਿੱਤਣੀ ਵੀ ਹੈ ਸੱਚੇ ਪਾਤਸ਼ਾਹ ਦੀ ਮਿਹਰ ਦੇ ਨਾਲ।
ਸੋ ਬਰਾੜ ਸਾਹਿਬ, ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਅ, ਲੋਕ ਜਿਹੜਾ ਬਹੁਤ ਪਿਆਰ ਕਰਦੇ ਆ ਬਰਾੜ ਸਾਹਿਬ ਨੂੰ। ਨੌਜਵਾਨਾਂ ਦੇ ਦਿਲਾਂ ਦੀ ਧੜਕਣ, ਮੈਂ ਐਦਾਂ ਹੀ ਨਹੀਂ ਕਿਹਾ, ਕਿਉਂਕਿ ਨੌਜਵਾਨ ਇਹਨਾਂ ਨੂੰ ਸੁਣਨ ਲਈ ਬਹੁਤ ਉਤਸੁਕ ਨੇ ਔਰ ਤਰਨਤਾਰਨ ਦੇ ਵਿੱਚ ਵੀ ਇਹਨਾਂ ਦੀ ਉਡੀਕ ਹੋ ਰਹੀ ਹੈ। ਸੋ ਬਰਾੜ ਸਾਹਿਬ, ਉਮੀਦ ਕਰਦੇ ਹਾਂ ਜਲਦੀ ਫੇਰ ਮਿਲਾਂਗੇ ਔਰ ਉਸ ਵਾਰ ਜਿਹੜਾ ਅ, ਅਹੁਦੇ ਹੈ, ਵਾਹਿਗੁਰੂ ਕਿਰਪਾ ਕਰੇ ਅ, ਤੁਹਾਨੂੰ ਵਿਧਾਇਕ ਬਣਾਵੇ ਤੇ ਅਸੀਂ ਇਸੇ ਤਰ੍ਹਾਂ ਤੁਹਾਡੀ ਇੰਟਰਵਿਊ ਕਰੀਏ। ਅੱਜ ਤੁਸੀਂ ਸਾਨੂੰ ਆਪਣਾ ਕੀਮਤੀ ਸਮਾਂ ਦਿੱਤਾ ਇੱਕ ਲੰਬੀ ਉਡੀਕ ਤੋਂ ਬਾਅਦ, ਬਹੁਤ ਬਹੁਤ ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।